ਜੋ ਹਾਲਾਤ ਸਰਕਾਰ ਵੱਲੋਂ ਕੀਤੇ ਜਾ ਰਹੇ, ਕੀ ਸੋਚਿਆ ਸੀਗਾ ਇਸ ਤਰ੍ਹਾਂ ਦੇ ਹਾਲਾਤ ਕਰੇ
ਆਉਣਗੇ? ਨਹੀਂ ਸੋਚਿਆ। ਹੁਣ ਫਿਰ ਕੀ ਕਰੀਏ, ਮਰ ਜਾਂਦੇ ਤਰਲੇ। ਉਹਨੇ ਕਰਨਾ ਤਾਂ ਕੁਛ ਨਹੀਂ, ਮਾਰਨਾ ਹੀ ਆ ਦੁਨੀਆ ਨੂੰ।
ਉਹ ਹੁਣ ਸਰਕਾਰ ਨੂੰ ਵੀ ਚਾਹੀਦਾ ਕੋਈ ਨਾ ਕੋਈ ਸਾਰਥਕ ਹੱਲ ਕੱਢੇ, ਕਿਸਾਨਾਂ ਦੀਆਂ ਮੰਗਾਂ ਮੰਨੇ।
ਅਨੁਰਾਗ ਠਾਕੁਰ ਕਹਿੰਦੇ ਕਿ ਕੁਝ ਹੋਰ ਨਵੀਆਂ ਇਹਨਾਂ ਨੇ ਆਪਣੇ ਪ੍ਰਪੋਜ਼ਲਸ ਰੱਖ ਲਈਆਂ, ਉਹਦੇ ਲਈ ਇੰਪਲੀਮੈਂਟ ਕਰਨਾ ਥੋੜਾ ਟਾਈਮ ਲੱਗਦਾ।
ਅਨੁਰਾਗ ਠਾਕੁਰ ਜਿਹੜੇ ਜੋ ਕਹਿ ਰਹੇ ਆ, ਮੰਗਾਂ ਉਹੀ ਆ, ਉਹਦੇ ਨਾਲ ਕੁਝ ਹੋਰ ਮਸਲੇ ਜੋ ਧਰਾਤਲ ਮਸਲੇ ਜੁੜੇ ਹੋਏ ਆ, ਉਹਨਾਂ ਮੰਗਾਂ ਤੇ ਲੜਾਈ ਲੜੀ ਜਾ ਰਹੀ ਆ। ਬਾਕੀ ਇਹ ਮੰਗਾਂ ਇਹ ਦੇਸ਼ ਦੀਆਂ ਮੰਗਾਂ ਨੇ, ਕੋਈ ਬਗਾਨੇ ਦੇਸ਼ ਦੀਆਂ ਮੰਗਾਂ ਨਹੀਂ ਆ। ਕਿਸਾਨਾਂ ਮਜ਼ਦੂਰਾਂ ਦੀਆਂ ਮੰਗਾਂ ਨੇ, ਸਰਕਾਰ ਨੂੰ ਇੱਥੇ ਪਹਿਲ ਕਦਮੀ ਕਰਕੇ ਪੂਰੀਆਂ ਕਰਨੀਆਂ ਚਾਹੀਦੀਆਂ।
ਦਿੱਲੀ ਕੂਚ ਫਿਰ ਕੀਤੀ ਜਾਏਗੀ ਜੇ?
ਆਉਣ ਵਾਲੇ ਸਮੇਂ ਜੋ ਸੰਯੁਕਤ ਕਿਸਾਨ ਮੋਰਚਾ ਫੈਸਲਾ ਕਰਦਾ, ਉਹਦੇ ਉੱਤੇ ਜਥੇਬੰਦੀ ਭਾਰਤੀ ਕਿਸਾਨ ਏਕਤਾ ਉਗਰਾਹਾਂ ਪਹਿਰਾ ਦੇਊ।
ਜਾਵੇ, ਜਿਵੇਂ ਹੁਣ ਮੀਟਰ ਆ, ਉਹ ਵੀ ਨਜਾਇਜ਼ ਲੱਗੇ ਜਾ ਰਹੇ ਆ। ਜਿਸ ਤਰ੍ਹਾਂ ਵੀ ਸਾਡੇ ਸਿੱਖ ਨੇ ਬਹੁਤ ਜ਼ਿਆਦੀਆਂ, ਮਤਲਬ ਕਿ ਜਿਸ ਤਰ੍ਹਾਂ ਉੱਥੇ ਜਿਹੜੇ ਕਈ ਸ਼ਹੀਦ ਵੀ ਹੋ ਗਏ, ਕਈ ਰਸਤੇ 'ਚ ਜਾਂਦੇ ਵੀ ਵਿਚਾਰੇ ਇਦਾਂ ਹੀ ਧਰਨਿਆਂ ਤੇ ਜਾਂਦੇ ਸ਼ਹੀਦ ਹੋ ਗਏ। ਤੇ ਹੁਣ ਵੀ ਜਿਸ ਤਰ੍ਹਾਂ ਲਾਠੀ ਚਾਰਜ ਕਰਦੇ ਆ ਜਾਂਦਿਆਂ ਤੇ, ਪਰ ਸਰਕਾਰ ਨੂੰ ਇਹ ਨਹੀਂ ਚਾਹੀਦਾ, ਹੱਕ ਦੇਣ ਦੇ ਬਜਾਏ ਤੇ ਸਾਡੇ ਸਿੱਖ ਕੌਮ ਤੇ ਇਹੋ ਜਿਹੇ ਲਾਠੀ ਚਾਰਜ ਹੋਵੇ, ਅਸੀਂ ਬਰਦਾਸ਼ਤ ਨਹੀਂ ਕਰਾਂਗੇ।
ਰੇਲਵੇ ਟਰੈਕ ਰੋਕੇ ਆ ਤੁਹਾਡੀ ਜਥੇਬੰਦੀ ਵੱਲੋਂ, ਉਹਦੀ ਵਜ੍ਹਾ ਦੱਸੋ ਤੇ ਇਹ ਕਦੋਂ ਤੇ ਕਿੰਨੇ ਵਜੇ ਤੱਕ ਰਹਿਣਗੇ?
ਇਹ ਜਿਹੜਾ ਰੇਲਵੇ ਟਰੈਕ ਦਾ ਜਾਮ ਆ ਸਾਡਾ 12 ਤੋਂ 3 ਵਜੇ ਤੱਕ ਹੈ। ਇਹ ਸਾਡੀਆਂ ਦੋ ਜਥੇਬੰਦੀਆਂ ਵੱਲੋਂ, ਬੀਕੇਯੂ ਏਕਤਾ ਉਗਰਾਹਾਂ ਵੱਲੋਂ ਤੇ ਬੀਕੇਯੂ ਡਕੌਂਦਾ ਧਨੇਰ ਗਰੁੱਪ ਵੱਲੋਂ। ਦੂਜੀਆਂ ਜਥੇਬੰਦੀਆਂ ਵੀ 3 ਘੰਟਿਆਂ ਲਈ ਜਿਹੜੇ ਸਾਰੇ ਪੰਜਾਬ ਦੇ ਟੋਲ ਫ੍ਰੀ ਕਰ ਰਹੇ ਅੱਜ, ਕਿਉਂਕਿ ਪਿਛਲੇ ਦਿਨੀਂ ਜੋ ਦੋ ਫੋਰਮਾਂ ਵੱਲੋਂ, ਜਿਹੜਾ ਐਸਕੇਐਮ ਗੈਰ ਰਾਜਨੀਤਿਕ ਹੈ ਤੇ ਨਾਲ ਕਿਸਾਨ ਮਜ਼ਦੂਰ ਮੋਰਚਾ ਹੈ, ਉਹਨਾਂ ਵੱਲੋਂ ਦਿੱਲੀ ਚੱਲੋ ਦਾ ਸੱਦਾ ਦਿੱਤਾ ਹੋਇਆ ਸੀ, ਜਿਹਦੇ ਵਿੱਚ 13 ਫਰਵਰੀ ਨੂੰ ਉਹਨਾਂ ਦਿੱਲੀ ਜਾਣਾ ਸੀ। ਦਿੱਲੀ ਜਾਣ ਮੌਕੇ ਕੇਂਦਰ ਦੀ ਸਰਕਾਰ ਨੇ ਹਰਿਆਣੇ ਦੇ ਬਾਰਡਰ ਨੂੰ ਜੰਗ ਵਾਲਾ ਮਾਹੌਲ ਬਣਾਇਆ। ਉੱਥੇ ਉਹਨਾਂ ਤੇ ਇੰਨਾ ਤਸ਼ੱਦਦ ਕੀਤਾ, ਉਹਨਾਂ ਤੇ ਗੋਲੇ ਸਿੱਟੇ ਗਏ ਆ, ਉਹਨਾਂ ਤੇ ਪਾਣੀ ਦੀਆਂ ਬੁਛਾੜਾਂ ਮਾਰੀਆਂ ਗਈਆਂ, ਰਬੜ ਦੀਆਂ ਗੋਲੀਆਂ ਦੀ ਵਰਤੋਂ ਹੋਈ ਹੈ, ਉੱਥੇ ਸਿੱਧੀਆਂ ਗੋਲੀਆਂ ਦੀ ਵਰਤੋਂ ਵੀ ਹੋਈ ਹੈ। ਤੇ ਖਾਸ ਕਰਕੇ ਪਹਿਲੀ ਦਫਾ ਹੋਇਆ ਵੀ ਡਰੋਨਾਂ ਦੇ ਨਾਲ ਕਿਸਾਨਾਂ ਦੇ ਜੱਥਿਆਂ ਦੇ ਉੱਤੇ ਵੱਡੇ ਗੋਲੇ ਸਿੱਟੇ ਗਏ ਅੱਥਰੂ ਗੈਸ ਦੇ। ਇਸ ਗੱਲ ਦੀ ਅਸੀਂ ਜਿੰਨਾ ਇਹਨਾਂ ਨੇ ਤਸ਼ੱਦਦ ਦਾ ਜ਼ੁਲਮ ਢਾਇਆ, ਇਹਦੀ ਨਿਖੇਧੀ ਕਰਦੇ ਹੋਏ ਇਹ ਜ਼ਬਰ ਬੰਦ ਕਰੇ, ਇਸ ਮੰਗ ਨੂੰ ਲੈ ਕੇ ਅਸੀਂ ਅੱਜ 3 ਘੰਟਿਆਂ ਦਾ ਜਿਹੜਾ ਪ੍ਰਦਰਸ਼ਨ ਆ ਸਾਰੇ ਪੰਜਾਬ ਦੇ ਵਿੱਚ ਕੀਤਾ ਹੈ। ਤੇ ਇਹ ਕੱਲ ਨੂੰ ਜਿਹੜਾ ਪੂਰਾ ਭਾਰਤ ਬੰਦ ਦਾ ਐਸਕੇਐਮ ਦਾ ਸੱਦਾ ਆਇਆ, ਉਹਦੇ ਵਿੱਚ ਵੀ ਇਹਦੀ ਕੜੀ ਜੋੜ ਹੋਣੀ ਹੈ। ਇਸ ਕਰਕੇ ਜੇ ਅੱਜ ਦੇ 3 ਘੰਟਿਆਂ ਦੇ ਪ੍ਰਦਰਸ਼ਨ ਨੂੰ ਅਣਗੌਲਿਆ ਕਰਨ ਦਾ ਯਤਨ ਕੀਤਾ ਕੇਂਦਰ ਸਰਕਾਰ ਨੇ, ਤਾਂ ਆਉਣ ਵਾਲੇ ਦਿਨਾਂ ਦੇ ਵਿੱਚ ਇਹਨੂੰ ਹੋਰ ਤਿੱਖਾ ਕਰਾਂਗੇ ਸੰਘਰਸ਼, ਕੇਂਦਰ ਦੇ ਨੱਕ 'ਚ ਦਮ ਕਰਾਂਗੇ। ਸਾਡੀ ਮੰਗ ਹੈ ਕੇਂਦਰ ਕੰਧ ਤੇ ਲਿਖਿਆ ਪੜ੍ਹੇ, ਮੰਨੀਆਂ ਹੋਈਆਂ ਮੰਗਾਂ ਲਾਗੂ ਕਰੇ ਤੇ ਉਹਨਾਂ ਜਿਹੜੇ ਜ਼ੁਲਮ ਕੀਤਾ ਹੈ, ਝੱਖੜ ਝੁਲਾਇਆ ਜਿਹੜਾ ਕੇਂਦਰ ਸਰਕਾਰ ਨੇ, ਤੇ ਜਿਹੜੇ ਖਾਸ ਕਰਕੇ ਅਫਸਰਸ਼ਾਹੀ ਨੇ ਇੰਨਾ ਝੱਖੜ ਝੁਲਾਇਆ, ਉਹਨਾਂ ਤੇ ਪਰਚੇ ਹੋਣ, ਉਹਨਾਂ ਤੇ ਕਾਰਵਾਈ ਹੋਵੇ। ਉਹ ਜਿਹੜਾ ਉਹਨਾਂ ਦੀ ਹੈਗੀ ਆ ਸਾਰੀ ਜ਼ਬਰ ਦੀ ਕਾਰਵਾਈ, ਉਹ ਬੰਦ ਹੋ ਕੇ ਉਹ ਮੰਗਾਂ ਲਾਗੂ ਕਰਕੇ ਮੰਨੀਆਂ ਜਾਣ।
ਕਿਸਾਨਾਂ ਦੇ ਜਿਹੜੇ ਮਾਮਲੇ ਨੇ ਉਹ ਸੇਮ ਹੀ ਨੇ, ਪਰ ਉਹ ਜਿਹੜੀ ਦਿੱਲੀ ਵਾਲੀ ਬਰੂਹਾਂ ਤੇ ਉਹ ਅਲੱਗ-ਅਲੱਗ ਜਥਿਆਂ ਤੇ ਜਾ ਰਹੇ ਹੈ, ਤੁਹਾਡੀ ਪੰਜਾਬ 'ਚ ਹੀ ਹੈ ਜੀ, ਇਹ ਵਜ੍ਹਾ ਕੀ ਹੈ?
ਨਹੀਂ, ਇਹ ਜਿਹੜਾ ਅੱਜ ਸਾਡਾ ਕੀਤਾ, ਅਸੀਂ ਤਾਂ ਉਹਨਾਂ ਤੇ ਜਿਹੜਾ ਜ਼ਬਰ ਝੁਲਾਇਆ ਤੇ ਉਹ ਮੰਗਾਂ ਨਾਲ ਹਮਾਇਤ ਕਰਦੇ ਹੋਏ ਕੀਤਾ, ਕਿਉਂਕਿ ਉਹ ਸੱਦਾ ਉਹਨਾਂ ਦਾ ਸੀ ਦੋ ਫੋਰਮਾਂ ਦਾ।
ਕਿਉਂਕਿ ਸਭ ਨੂੰ ਅਧਿਕਾਰ ਹੈਗਾ, ਆਜ਼ਾਦ ਤੌਰ ਤੇ ਵੀ ਲੜਦੇ ਹਾਂ ਅਸੀਂ, ਇਕੱਠੇ ਹੋ ਕੇ ਵੀ ਲੜ ਪੈਂਦੇ ਹਾਂ। ਉਹਨਾਂ ਨੇ ਆਪਦੇ ਆਜ਼ਾਦ ਤੌਰ ਤੇ ਉਸ ਆਪਦੇ ਅਧਿਕਾਰ ਦੀ ਵਰਤੋਂ ਕਰਦੇ ਹੋਏ ਪਹਿਲਾਂ ਹੀ ਸੱਦਾ ਦਿੱਤਾ ਹੋਇਆ, ਪਰ ਸੱਦਾ ਦੇ ਕੇ ਉਹ ਜਾਂਦੇ ਆ, ਮੰਗਾਂ ਤਾਂ ਸਾਡੀਆਂ ਸੇਮ ਹਨ। ਇਸ ਕਰਕੇ ਤਾਂ ਅਸੀਂ ਇਸ ਗੱਲ ਤੇ ਆਏ ਹੋਏ ਆ ਵੀ ਉਹਨਾਂ ਤੇ ਜਿਹੜਾ ਜ਼ਬਰ ਕਰਨਾ ਹੈ, ਇਹ ਬਹੁਤ ਗਲਤ ਹੈ। ਇਹ ਜਮਹੂਰੀਅਤ ਦਾ ਗਲਾ ਘੁੱਟਣ ਵਾਲੀ ਗੱਲ ਹੈ। ਇੱਥੋਂ ਤੱਕ ਹਾਲਤ ਬਣ ਗਈ ਵੀ ਨੈੱਟ ਵੀ ਬੰਦ ਕਰਤਾ, ਪੰਜਾਬ ਦਾ ਸਾਰਾ ਨੈੱਟ ਬੰਦ ਕਰਨ ਨੂੰ ਫਿਰਦੇ ਆ। ਪਹਿਲਾਂ ਪੰਜਾਬ ਦੇ ਤਿੰਨ ਜ਼ਿਲ੍ਹੇ ਇਹਦੇ ਚ ਲੈ ਲਏ, ਰਾਜਸਥਾਨ ਦੇ ਤਿੰਨ ਜ਼ਿਲ੍ਹੇ ਲੈ ਲਏ, ਪੂਰਾ ਹਰਿਆਣਾ ਐਂ ਬਣਾਇਆ ਹੋਇਆ ਜਿਵੇਂ ਕੋਈ ਵੱਸਦਾ ਹੀ ਨਹੀਂ ਹੁੰਦਾ। ਇਸ ਕਰਕੇ ਜਾਣੀ ਇਹ ਜਿੰਨਾ ਇੰਨਾ ਜ਼ਬਰ ਦਾ ਝੱਖੜ ਝੁਲਾਇਆ, ਇਹਦੇ ਵਿਰੋਧ ਦੇ ਵਿੱਚ ਅੱਜ ਸਾਡਾ ਹੈਗਾ ਤੇ ਉਹਨਾਂ ਮੰਗਾਂ ਨਾਲ ਸਾਡੀ ਹਮਾਇਤ ਹੈ ਪੂਰੀ ਜੱਚ
ਹਰਿਆਣਾ ਦੀ ਜਿਹੜੀ ਯੂਨੀਅਨਾਂ ਨੇ ਕਿਸਾਨ ਯੂਨੀਅਨ, ਉਹਨਾਂ ਦਾ ਕਿੱਦਾਂ ਦਾ ਸਹਿਯੋਗ ਹੈ ਇਸ ਮਤਲਬ?
ਦੇਖੋ, ਹਰਿਆਣੇ ਵਾਲੇ ਵੀ ਆਪਦੇ ਤੌਰ ਤੇ ਲੜ ਰਹੇ ਆ ਸਾਰੇ। ਹਰਿਆਣੇ ਦੇ ਵਿੱਚ ਵੀ ਇਹੋ ਜਿਹਾ ਮਾਹੌਲ ਹੈ। ਸਾਡੀ ਜਥੇਬੰਦੀ ਜਿਹੜੀ ਬੀਕੇਯੂ ਏਕਤਾ ਉਗਰਾਹਾਂ ਹੈ, ਉਹ ਵੀ ਇਹਨਾਂ ਮੰਗਾਂ ਤੇ ਉਹਨਾਂ ਦੀ ਹਮਾਇਤ ਕਰਦੀ ਹੈ ਤੇ ਉਹਨਾਂ ਦੇ ਆਪਦੇ ਮੁਤਾਬਕ ਹਰਿਆਣਾ ਵਾਲੀ ਸਾਡੀ ਜਿਹੜੀ ਜ਼ਿਲ੍ਹਾ ਉੱਥੋਂ ਦੀ ਸੂਬਾ ਕਮੇਟੀ ਹੈ, ਉਹ ਵਿਚਾਰ ਕੇ ਇਹਦੇ ਨਾਲ ਯਕਜਹਿਤੀ ਪ੍ਰਗਟ ਕਰ ਰਹੀ ਹੈ।
ਬੰਦੇ ਯਾਰ ਸਾਰੇ ਹੀ ਆ ਧਰਨੇ ਦੇ ਵਿੱਚ, ਚੋਰ ਵੀ ਨੇ, ਠੱਗ ਵੀ ਨੇ, ਸਾਰਾ ਕੁਝ ਹੀ। ਮਾਈ ਪਾਉਂਦੀ ਧੱਕ ਉਧਰ।
ਮਾਈਆਂ ਵੇ ਆਪਣੇ ਨਹੀਂ ਜ਼ਿਆਦਾ ਹੀ ਬਈ।
ਹੋਰ ਪਾਸੇ ਚੱਲ ਗਏ। ਅਜੇ ਕਿਸੇ ਨੇ ਨਹੀਂ ਹੋਣਾ ਕਿ ਫਾਟਕਾਂ ਤੇ ਗਏ ਸਾਰੇ।
ਭਾਜੀ, ਹੋ ਗਿਆ ਤੁਹਾਡਾ? ਭਾਜੀ।
ਓਕੇ।
ਸਰਕਾਰਾਂ ਪਿਛਲੇ ਜੋ ਰਵੀਆ ਸਰਕਾਰਾਂ ਦਾ ਲਾਠੀਚਾਰਜ ਕਰਕੇ ਇਹ ਵੀ ਸਰਕਾਰਾਂ ਸਾਮਰਾਜ ਪੰਜਾਬ ਦੇ ਲੋਕ।
और भी किसान जो है वो आ रहे हैं रेल की पटरियों पर और